ਸੋਰਠ ਮਹੱਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਬੈਠ ਕੇ ਅੰਮ੍ਰਿਤ ਬਾਣੀ ਦਾ ਉਪਦੇਸ਼ ਬਖਸ਼ਦੇ ਹਨ। ਮਹਾਰਾਜ ਜੀ ਨੇ ਸਮਗਰ ਬਾਣੀ ਕਰਤਾਰਪੁਰ ਸਾਹਿਬ ਵਿੱਚ ਬਾਣੀ ਮੁਖੋਂ ਉਚਾਰੀ ਹੈ, ਹੋਰ ਰੁਸ਼ਨਾਈ ਮਿਟੇ ਅੰਧਿਆਰਾ ਵੀ ਬਖਸ਼ਿਸ਼ ਕੀਤੀ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਸਿੱਖਾਂ ਦੇ ਪਾਸ ਬੈਠੇ ਦਰਸ਼ਨ ਦੇ ਰਹੇ ਹਨ। ਸਿੱਖ ਸੰਗਤਾਂ ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਮਸਤ ਹੋਈਆਂ ਭੌਰਿਆਂ ਦੀ ਨਿਆਈ ਹਜ਼ੂਰ ਦੀ ਪ੍ਰੀਤੀ ਰੂਪ ਮਹਿਕ ਨੂੰ ਲੈ ਰਹੀਆਂ ਹਨ। ਸਤਿਗੁਰੂ ਸਾਹਿਬ ਜੀ ਸਿੱਖਾਂ ਦੇ ਚਿੱਤਾਂ ਨੂੰ ਪ੍ਰੀਤ ਰੂਪੀ ਮਹਿਕ ਦੇ ਦੇ ਕੇ ਨਿਹਾਲ ਕਰ ਰਹੇ ਹਨ। ਸਤਿਗੁਰਾਂ ਦੇ ਪਾਸ ਪ੍ਰਸ਼ਨ ਕੀਤਾ ਮਹਾਰਾਜ ਜੀ, ਸਤਿਗੁਰਾਂ ਦੀ ਸਤਿਗੁਰੂ ਅੰਤਰਜਾਮੀ ਫਰਮਾਉਂਦੇ ਹਨ।
ਸੋਰਠ ਮਹੱਲਾ ਪਹਿਲਾ। ਜਿਨੀ ਸਤਿਗੁਰ ਸੇਵਿਆ ਪਿਆਰੇ,
ਹੇ ਪਿਆਰੇ, ਜਿਨ੍ਹਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕੀਤਾ ਹੈ, ਭਜਨ ਕੀਤਾ ਹੈ,
ਤਿਨ ਕੇ ਸਾਥ ਤਰੇ,
ਉਹਨਾਂ ਦੇ ਸਾਥ ਸੰਗਤ ਕਰਨ ਵਾਲੇ ਵੀ ਸਾਥਾਂ ਦੇ ਸਾਥ ਪੂਰਾਂ ਦੇ ਪੂਰ ਸੰਸਾਰ ਸਮੁੰਦਰ ਤਰ ਗਏ ਹਨ।
ਤਿੰਨਾ ਠਾਕ ਨਾ ਪਾਈਐ ਪਿਆਰੇ।
ਇਹ ਪਿਆਰੇ, ਉਹਨਾਂ ਨੂੰ ਕਾਮ ਕ੍ਰੋਧ ਆਦਿਕ ਇੱਥੇ ਅੰਤःਕਰਨ ਦੇ ਅੰਦਰ ਤੇ ਰਾਗ ਦ્વੈਖ ਖਾਏ ਦੋਖ ਆਦਿਕ ਤੇ ਜਮਦੂਤ ਪਰਲੋਕ ਜਾਂਦਿਆਂ ਨੂੰ ਠਾਕ ਰੋਕ ਨਹੀਂ ਪਾ ਸਕਦੇ। ਹੇ ਪਿਆਰੇ,
ਅੰਮ੍ਰਿਤ ਰਸਨ ਹਰੇ,
ਜਿਨ੍ਹਾਂ ਦੀ ਰਸਨਾ ਤੇ ਅੰਮ੍ਰਿਤ ਨਾਮ ਹਰੀ ਦਾ ਵਸਿਆ ਹੋਇਆ ਹੈ, ਰਸਨਾ 'ਚ ਵੀ ਅੰਮ੍ਰਿਤ ਨਾਮ ਹੈ ਤੇ ਮਨ ਵੀ ਜਿਨ੍ਹਾਂ ਦੇ ਅੰਮ੍ਰਿਤ ਨਾਮ ਕਰਕੇ ਹਰੇ ਹੋ ਗਏ ਹਨ।
ਬੂਡੇ ਭਾਰੇ ਭੈ ਬਿਨਾ ਪਿਆਰੇ।
ਹੇ ਭਾਈ, ਪਰਮੇਸ਼ਰ ਦਾ ਗੁਰਾਂ ਦਾ ਭੈ ਧਾਰੇ ਤੋਂ ਬਗੈਰ ਪਾਪਾਂ ਕਰਕੇ ਜਿਹੜੇ ਭਾਰੇ ਸਨ ਪੱਥਰਾਂ ਦੀ ਨਿਆਈ, ਉਹ ਸੰਸਾਰ ਸਮੁੰਦਰ 'ਚ ਹੀ ਡੁੱਬ ਗਏ ਹਨ।
ਤਾਰੇ ਨਜ਼ਰ ਕਰੇ,
ਜਿਨ੍ਹਾਂ ਤੋਂ ਗੁਰੂ ਸਾਹਿਬ ਜੀ ਭੈ ਵਾਲੇ ਜਾਣ ਕਰਕੇ ਕਿ ਸਾਡੇ ਭੈ 'ਚ ਰਹਿੰਦੇ ਹੈ, ਹਮੇਸ਼ਾ ਲਈ ਹਾਜ਼ਰ ਨਾਜ਼ਰ ਸਮਝਦੇ ਹੈ, ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਤਾਰੇ ਤਾਰ ਦਿੰਦੇ ਹੈ। ਜਿਨ੍ਹਾਂ ਦੀ ਨਜ਼ਰ ਕੀਤੀ ਉਹ ਤਾਰੇ ਜਹਾਜ਼ ਦੀ ਨਿਆਈ ਬਣ ਗਏ ਹੈ, ਹੋਰਨਾਂ ਨੂੰ ਵੀ ਤਾਰਦੇ ਹਨ।
ਭੀ ਤੂੰ ਹੈ ਸਾਲਾਹਣਾ ਪਿਆਰੇ।
ਹੇ ਪਰਮੇਸ਼ਰ, ਆਪਦੇ ਭੈ ਤੋਂ ਬਿਨਾਂ ਜਿਹੜੇ ਡੁੱਬ ਰਹੇ ਹਨ, ਜੇ ਉਹ ਵੀ ਮਹਾਰਾਜ ਤੇਰੀ ਸਿਫਤ ਕਰਨ, ਹੇ ਪਰਮੇਸ਼ਰ,
ਤਾਰੇ ਨਜ਼ਰ ਕਰੇ,
ਉਹਨਾਂ ਨੂੰ ਕਿਰਪਾ ਦ੍ਰਿਸ਼ਟੀ ਕਰਕੇ ਤਾਰ ਦਿੰਦੇ, ਜਹਾਜ਼ ਦੀ ਨਿਆਈ ਜੀਵਨ ਬਣਾ ਦਿੰਦੇ ਹੈ। ਫਿਰ ਸਾਰਾ ਸੰਸਾਰ ਭਾਵੇਂ ਡੁੱਬ ਰਿਹਾ ਹੈ, ਤਾਂ ਵੀ ਡੁੱਬ ਰਹੇ ਸੰਸਾਰ ਦੇ ਜੀਵ ਜਿਹੜੇ ਹੈ, ਉਹ ਤੇਰੀ ਸਿਫਤ ਜਿਹੜੇ ਕਰਨਾ ਕਰਦੇ ਆ ਮਹਾਰਾਜ, ਉਹ ਵੀ ਆਪਦੇ ਪਿਆਰੇ ਹੈ।
ਤਾਰੇ ਨਜ਼ਰ ਕਰੇ।
ਕੀ ਤੂੰ ਹੈ ਸਲਾਹਣਾ ਪੜਦਾ ਕੀ ਗੱਲ ਹੈ?
ਭੀ ਤੂੰ ਹੈ ਸਾਲਾਹਣਾ ਪਿਆਰੇ।
ਹੇ ਪਰਮੇਸ਼ਰ, ਤੈਂ ਵੀ ਤੇਰੀ ਸਿਫਤ ਕਰਨੀ ਬਣਦੀ ਹੈ।
ਭੀ ਤੇਰੀ ਸਾਲਾਹ।
ਭੀ ਬਹੁੜੋ ਤੇਰੀ ਸਿਫਤ ਜਿਨ੍ਹਾਂ ਨੂੰ ਕੀਤੀ ਹੈ, ਉਹਨਾਂ ਨੂੰ ਸੱਚੇ ਪਾਤਸ਼ਾਹ ਤੇਰੀ ਪ੍ਰਾਪਤੀ ਹੋਈ ਹੈ। ਅਤੇ ਭਾਵੇਂ ਸੰਸਾਰ ਦੇ ਜੀਵ ਅਸੀਂ ਡੁੱਬੀ ਰਹੇ ਹਾਂ ਭਾਵ ਭੈ ਤੋਂ ਬਿਨਾਂ, ਪਰ ਫੇਰ ਵੀ ਤੈਨੂੰ ਸਿਫਤ ਕਰੀਏ ਤੇਰੀ, ਇਹ ਜਹਾਜ਼ ਹੈ ਕਿ ਤੇਰੀ ਸਿਫਤ ਇਸ ਪ੍ਰਕਾਰ ਨਜ਼ਰ ਕਰਕੇ ਆਪ ਤਾਰ ਦਿੰਦੇ ਉਹਨਾਂ ਨੂੰ। ਅਤੇ ਭੀ ਤੇਰੀ ਸਲਾਹ ਬਹੁੜੋ ਸੱਚੇ ਪਾਤਸ਼ਾਹ, ਭਾਵੇਂ ਜਨਮਾਂ ਜਨਮਾਂਤਰਾਂ ਦੇ ਵਿੱਚ ਸੰਸਾਰ ਸਮੁੰਦਰ ਡੁੱਬਦੇ ਰਹੇ ਆ ਲੋਕ ਪਿੱਛੇ, ਫੇਰ ਵੀ ਤੇਰੀ ਸਿਫਤ ਕਰਕੇ ਤਾਰ ਕੇ ਜਹਾਜ਼ ਦੀ ਨਿਆਈ। ਭੀ ਤੂੰ ਹੈ ਸਲਾਹਣਾ ਪਿਆਰੇ, ਭੀ ਬਹੁੜੋ ਮਨ ਕਰਕੇ ਵੀ ਤੂੰ ਸਲਾਹੁਣਾ ਹੈ ਪਿਆਰਿਆ। ਭੀ ਬਹੁੜੋ ਤੇਰੀ ਬਾਣੀ ਕਰਕੇ ਵੀ ਸਿਫਤ ਕਰਨੀ ਹੈ। ਭੀ ਤੂੰ ਹੈ ਸਲਾਹਣਾ, ਭੀ ਭੂਤਕਾਲ, ਭੀ ਬਹੁੜੋ ਭੂਤਕਾਲ ਵਿੱਚ ਤੈਨੂੰ ਹੀ ਸਲਾਹੁਣਾ ਸੀ, ਅਤੇ ਹੁਣ ਵਰਤਮਾਨ ਸਮੇਂ ਜੀ ਮਹਾਰਾਜ ਤੇਰੀ ਸਿਫਤ ਹੀ ਕਰਨੀ ਹੈ। ਭੀ ਭੈ ਭਾਵੇਂ ਸੰਸਾਰ ਦਾ ਬੇਅੰਤ ਵੀ ਹੈ, ਫਿਰ ਵੀ ਮਹਾਰਾਜ ਤੈਨੂੰ ਸਲਾਹੁਣਾ ਕਰਦੇ ਹੈ ਜਿਹੜੇ ਉਹ ਮੁਕਤ ਹੋ ਜਾਂਦੇ ਹੈ। ਅਤੇ ਬਹੁੜੋ ਫੇਰ ਅੱਗੇ ਨੂੰ ਆਉਣ ਵਾਲੇ ਸਮੇਂ 'ਚ ਵੀ, ਭਵਿੱਖ ਦੇ ਸਮੇਂ 'ਚ ਵੀ ਜਿਹੜੇ ਤੇਰੀ ਸਿਫਤ ਕਰਨਗੇ ਉਹ ਵੀ ਮਹਾਰਾਜ ਆਪ ਉਹਨਾਂ ਨੂੰ ਵੀ ਤਾਰ ਦਿਓਗੇ।
ਬਿਨ ਬੋਹਿਥ ਭੈ ਡੁੱਬੀਐ ਪਿਆਰੇ।
ਬਿਨਾਂ ਆਪਦੇ ਭੈ ਰੂਪੀ ਭਉ ਬੇੜਾ ਜੀਵ ਚੜਾਊ, ਕਹੁ ਨਾਨਕ ਦੇਵਾ ਕਾਹੂ। ਭੈ ਰੂਪੀ ਜਹਾਜ਼ ਤੇ ਚੜੇ ਤੋਂ ਬਗੈਰ ਜਿਨ੍ਹਾਂ ਭਉ ਤਨ ਨਾਹਿ ਭਉ, ਜਿਨ੍ਹਾਂ ਨੂੰ ਇਸ ਸੰਸਾਰ 'ਚ ਮਹਾਰਾਜ ਦਾ ਭੈ, ਉਹਨਾਂ ਨੂੰ ਕਾਲ ਦਾ ਭੈ, ਪਰਲੋਕ ਦਾ ਭੈ ਨਹੀਂ। ਮੁਝ ਭਉ ਨੇ ਪਵਿਆ ਹੈ, ਜਿਹੜੇ ਇੱਥੇ ਪਰਮੇਸ਼ਰ ਦੇ ਭੈ ਤੋਂ ਬਿਨਾਂ ਉਹਨਾਂ ਨੂੰ ਬਹੁਤ ਭੈ ਹੋਵੇਗਾ, ਸੱਤ ਪ੍ਰਕਾਰ ਦਾ ਭੈ ਬਣਿਆ ਰਹਿੰਦਾ ਦੁਨੀਆ 'ਚ ਵੀ। ਇਸੇ ਪ੍ਰਕਾਰ
ਬਿਨ ਬੋਹਿਥ ਭੈ ਡੁੱਬੀਐ ਪਿਆਰੇ।
ਵੀ ਤੂੰ ਹੈ ਬਾਣੀ ਕਰਕੇ ਸਲਾਉਣਾ ਪਿਆਰੇ, ਵੀ ਤੇਰੀ ਸਲਾਹ ਮਨ ਕਰਕੇ ਸਿਫਤ ਕਰਨੀ ਹੈ।
ਬਿਨ ਬੋਹਿਥ ਭੈ ਡੁੱਬੀਐ ਪਿਆਰੇ।
ਬਿਨਾਂ ਭੈ ਰੂਪੀ ਜਹਾਜ਼ ਦੇ ਚੜੇ ਤੋਂ ਭੈ ਦਾ ਇੱਕ ਸੰਸਾਰ ਸਮੁੰਦਰ ਵਿੱਚ ਡੁੱਬੀ ਰਹਿ, ਨਾਮ ਰੂਪੀ ਜਹਾਜ਼ ਤੇ ਚੜੇ ਤੋਂ ਬਗੈਰ ਭੈ ਦਾ ਇੱਕ ਸੰਸਾਰ ਸਮੁੰਦਰ ਦੀ ਟੁਬਕੀਆਂ ਲਾਈ ਦੀਆਂ ਡੁੱਬੀ ਦਾ ਹੈ ਪਿਆਰੇ।
ਕੰਧੀ ਪਾਏ ਕਹਾ।
ਕੰਧੀ ਨਦੀ ਦੇ ਕਿਨਾਰੇ ਤੇ ਜਿਸ ਪ੍ਰਕਾਰ ਕਹਾਇ ਡੰਡ ਰੌਲੀ ਪੈਂਦੀ ਹੋਵੇ, ਇਸੇ ਪ੍ਰਕਾਰ ਵੈਤਰਣੀ ਨਦੀ ਜਿਹੜੀ ਕੰਧੀ ਹੈ, ਕੰਢਿਆਂ ਵਾਲੀ, ਕਿਨਾਰਿਆਂ ਵਾਲੀ, ਇੱਕ ਪਰਲੋਕ ਪਾਸੇ ਦਾ ਕਿਨਾਰਾ, ਇੱਕ ਉਰਲੇ ਪਾਸੇ ਦਾ ਕਿਨਾਰਾ ਹੈ, ਉਹਦੇ 'ਚ ਲੋਕਾਂ ਦੀ ਡੰਡ ਰੌਲੀ ਪੈ ਰਹੀ, ਰੋ ਰਹੇ ਆ, ਕੂਕ ਰਹੇ ਆ ਕਿ ਬੌੜੀ ਅਸੀਂ ਸਾਡੇ ਪੁੰਨ ਜਿਹੜੇ ਕੀਤੇ ਸੀ ਉਹ ਪਖੰਡ ਦੇ ਪੁੰਨ ਸਾਰੇ ਜਮਦੂਤਾਂ ਨੂੰ ਖੋਹ ਲਏ ਆ, ਸਾਡੇ ਪਾਪ ਹੀ ਪੱਲੇ ਰਹਿ ਗਏ ਆ। ਇਸ ਪ੍ਰਕਾਰ ਬੈਤਰਣੀ ਨਦੀ ਤੇ ਕਹਾਇ ਨਾ ਡੰਡ ਰੌਲਾ ਪਾ ਰਹੇ ਹੈ, ਸਾਰੇ ਰੋ ਰਹੇ ਹੈ। ਇਸੇ ਪ੍ਰਕਾਰ ਸੰਸਾਰ ਰੂਪੀ ਨਦੀ ਦੇ ਉੱਤੇ ਵੀ ਕਹਾ ਡੰਡ ਰੌਲਾ ਪੈ ਰਿਹਾ, ਫਲਾਨਾ ਰਿਸ਼ੀ ਮਾਰਿਆ ਗਿਆ, ਫਲਾਨਾ ਮਾਰਿਆ ਗਿਆ, ਫਲਾਨਾ ਪੰਬਰ ਹੋ ਗਿਆ, ਵਿਕਾਰਾਂ ਨੂੰ ਵਸ ਕਰ ਲਿਆ। ਇਉਂ ਸੰਸਾਰ ਰੂਪੀ ਨਦੀ ਤੇ ਵੀ ਕਹਾ ਡੰਡ ਰੌਲਾ ਪੈ ਰਿਹਾ ਹੈ। ਕੰਧੀ ਪਾਏ ਕਹਾਇ ਪਰਲੋਕ ਰੂਪੀ ਕਾਲ ਰੂਪੀ ਨਦੀ ਤੇ ਬਾਬਤ ਵੇਦ ਸ਼ਾਸਤਰ ਜਿਹੜੇ ਆ, ਇਹ ਵੀ ਕਹਾ ਡੰਡ ਰੌਲਾ ਪਾ ਰਹੇ ਕਿ ਹੇ ਪੁਰਖੋ ਵੇਖੋ, ਇੰਨੇ ਰਿਸ਼ੀ ਮੁਨੀ ਡੁੱਬ ਗਏ ਹੈ, ਤੁਸੀਂ ਵੀ ਇਸ ਸੰਸਾਰ 'ਚ ਡੁੱਬ ਜਾਓਗੇ। ਇਸ ਪ੍ਰਕਾਰ ਵੇਦਾਂ ਸ਼ਾਸਤਰਾਂ ਦਾ ਜਿਹੜਾ ਉਪਦੇਸ਼ ਹੈ, ਇਹ ਡੰਡ ਰੌਲਾ ਪੈ ਰਿਹਾ, ਕਦੇ ਕੋਈ ਸਮਝ ਜਾਵੇ।
ਰਹਾਉ। ਸਾਲਾਹੀ ਸਾਲਾਹਣਾ ਪਿਆਰੇ,
ਸਲਾਹੀ ਜੋ ਵੇਦ ਸ਼ਾਸਤਰ ਜਿਸ ਪਰਮੇਸ਼ਰ ਨੂੰ ਸਲਾਉਂਦੇ ਹੈ ਅਤੇ ਸਲਾਹੀ ਜੋ ਸੰਤ ਪਰਮੇਸ਼ਰ ਨੂੰ ਸਲਾਉਂਦੇ ਹੈ, ਸਲਾਹੀ ਜੋ ਸਲਾਹਣੇ ਯੋਗ ਬ੍ਰਹਮ ਹੈ, ਉਸ ਨੂੰ ਹੇ ਪਿਆਰਿਓ ਸਲਾਹਣਾ ਕਰੀਏ।
ਦੂਜਾ ਅਵਰ ਨਾ ਕੋਇ।
ਉਸ ਪਰਮੇਸ਼ਰ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ,
ਦੂਜਾ ਅਵਰ ਨਾ ਕੋਇ।
ਆਪ ਤੋਂ ਬਗੈਰ ਦੂਸਰਾ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਮੇਰੇ ਪ੍ਰਭ ਸਾਲਾਹਨ ਸੇ ਭਲੇ ਪਿਆਰੇ,
ਹੇ ਪਿਆਰਿਆ, ਮੇਰੇ ਪ੍ਰਭੂ ਜਿਹੜੇ ਤੈਨੂੰ ਸਲਾਉਂਦੇ ਉਹ ਭਲੇ ਅੱਛੇ ਹਨ।
ਸ਼ਬਦ ਰਤੇ ਰੰਗ ਹੋਏ।
ਜਿਹੜੇ ਗੁਰ ਸ਼ਬਦ ਵਿੱਚ ਰੰਗੇ ਉਹਨਾਂ ਨੂੰ ਰੰਗ ਆਨੰਦ ਪ੍ਰਾਪਤ ਹੁੰਦਾ ਹੈ ਆਪ ਦਾ।
ਤਿਸ ਕੀ ਸੰਗਤ ਜੇ ਮਿਲੈ ਪਿਆਰੇ,
ਹੇ ਪਿਆਰਿਆ, ਉਹਨਾਂ ਪਿਆਰਿਆਂ ਦੇ ਜਿਨ੍ਹਾਂ ਨੂੰ ਆਨੰਦ ਪ੍ਰਾਪਤ ਹੋਇਆ ਹੈ, ਪ੍ਰੇਮ ਪ੍ਰਾਪਤ ਹੋਇਆ ਹੈ, ਉਹਨਾਂ ਦੀ ਸੰਗਤ ਜੇ ਮਿਲ ਜਾਵੇ
ਰਸ ਲੈ ਤਤ ਵਿਲੋਏ।
ਤਾਂ ਰਸ ਆਨੰਦ ਬ੍ਰਹਮਾਨੰਦ ਪ੍ਰਾਪਤ ਕਰਕੇ ਤਤ ਸਰੂਪ ਨੂੰ ਬਲੋਏ ਦੇਖ ਲਈਏ। ਉਪਦੇਸ਼ ਵਿੱਚ ਰੰਗੇ ਹੈ, ਉਹਨੂੰ ਰੰਗ ਆਨੰਦ ਪ੍ਰਾਪਤ ਹੁੰਦਾ ਹੈ।
ਤਿਸ ਕੀ ਸੰਗਤ ਜੇ ਮਿਲੈ ਪਿਆਰੇ,
ਇਸ ਐਸੇ ਪੁਰਖਾਂ ਦੀ ਸੰਗਤ ਜੇ ਕਰਕੇ ਮਹਾਤਮਾ ਦੀ ਮਿਲ ਜਾਵੇ ਹੇ ਪਿਆਰੇ,
ਰਸ ਲੈ ਤਤ ਵਿਲੋਏ।
ਤਾਂ ਆਤਮ ਰਸ ਨੂੰ ਲੈ ਲਈਦਾ, ਤਤ ਸਰੂਪ ਦੇ ਗਿਆਨ ਨੂੰ ਬਲੋਏ ਰਿੜਕ ਲਈਦਾ, ਨਿਰਣਾ ਕਰਕੇ ਵਿਚਾਰ ਲਈਦਾ, ਬਲੋਏ ਨਾ ਦੇਖ ਲਈਦਾ ਸਰੂਪ ਦੇ ਤਾਈਂ।
ਪਤ ਪਰਵਾਨਾ ਸਾਜ ਕਾ ਪਿਆਰੇ,
ਹੇ ਭਾਈ, ਜਿਨ੍ਹਾਂ ਕੋਲੇ ਸੱਚੀ ਪਤ ਦਾ ਪਰਵਾਨਾ ਹੈ, ਟੋਂਬੂ ਹੈ, ਜਿਸ ਟੋਂਬੂ ਦੇ ਦਿਖਾਉਣੇ ਕਰਕੇ ਪਾਤਸ਼ਾਹ ਦੇ ਦਰ ਜਿਵੇਂ ਕੋਈ ਆਦਰ ਪਾਉਂਦਾ ਲਿਖਤ ਹੋਵੇ ਤਾਂ ਇਸੇ ਪ੍ਰਕਾਰ ਸੱਚੇ ਪਰਮੇਸ਼ਰ ਦਰਗਾਹ ਦੀ ਪਤ ਦਾ ਪਰਵਾਨਾ ਨਾਮ ਦਾ, ਜਿਨ੍ਹਾਂ ਦੇ ਪਾਸ ਟੋਂਬੂ ਪਰਵਾਨਾ ਹੈ।
ਨਾਮ ਸੱਚਾ ਨੀਸਾਣ।
ਇਹ ਸੱਚਾ ਨਾਮ ਹੀ ਨਿਸ਼ਾਨ ਹੈ ਪਰਮੇਸ਼ਰ ਦੇ ਦਰ 'ਚ ਪ੍ਰਾਪਤ ਟੋਂਬੂ। ਪਤ ਪਰਵਾਨਾ ਸਾਚ ਕਾ, ਜਿਨ੍ਹਾਂ ਦੀ ਕਾਮ ਕ੍ਰੋਧ ਆਦਿਕਾਂ ਨੂੰ ਪਤ ਨਹੀਂ ਗਵਾਈ, ਸਚਾਈ ਵਿੱਚ ਦੇ ਜਿਹੜੇ ਰਹੇ ਹੈ, ਇਹ ਦੁਨੀਆ 'ਚ ਇੱਜ਼ਤ ਦਾ ਪਰਵਾਨਾ ਇਹ ਟੋਂਬੂ ਹੈ। ਸੱਚ ਦੀ ਪ੍ਰਾਪਤੀ ਵਾਸਤੇ ਜਿਹੜੇ ਔਗਣਾਂ ਤੋਂ ਰਹਿਤ ਹੋਣਾ, ਗੁਣਾਂ ਦੇ ਧਾਰਨੀ ਹੋਣਾ, ਤੇ ਪਰਲੋਕ ਵਿੱਚ
ਨਾਮ ਸੱਚਾ ਨੀਸਾਣ।
ਪਰਮੇਸ਼ਰ ਦਾ ਨਾਮ ਹੀ ਸੱਚਾ ਟੋਂਬੂ ਹੈ ਭਾਈ। ਨਿਸ਼ਾਨ ਪਰਮੇਸ਼ਰ ਨੂੰ ਪ੍ਰਗਟ ਕਰਨ ਵਾਲਾ ਹੈ ਜੋ ਨਾਮ ਨੂੰ ਜਪਦੇ ਹਨ।
ਆਇਆ ਲਿਖ ਲੈ ਜਾਵਣਾ ਪਿਆਰੇ।
ਜੋ ਜੀਵ ਇੱਥੇ ਆਇਆ ਹੈ, ਉਹਨ ਜਿਹੇ ਜਿਹੇ ਕਰਮ ਕੀਤੇ ਹੈ, ਉਹ ਲਿਖ ਕੇ ਅੰਤःਕਰਨ ਰੂਪੀ ਕਾਗਜ਼ ਤੇ ਲੈ ਜਾਣੇ ਆ ਪਰਲੋਕ ਵਿੱਚ।
ਹੁਕਮੀ ਹੁਕਮ ਪਛਾਣ।
ਪਰਮੇਸ਼ਰ ਹੁਕਮੀ ਦਾ ਹੁਕਮ ਹੈ, ਇਹ ਪਛਾਣੋ ਕਿ ਜੋ ਆਇਆ ਹੈ ਮਨੁੱਖਾ ਜਨਮ ਧਾਰ ਕੇ ਉਹਨ ਪਰਮੇਸ਼ਰ ਦੇ ਨਾਮ ਨੂੰ ਨਾਲ ਲਿਜਾਣਾ ਹੈ। ਇਹ ਹੁਕਮੀ ਦਾ ਹੁਕਮ ਹੈ, ਪਛਾਣ ਲਓ। ਜਿਹੜਾ ਇਸ ਹੁਕਮੀ ਦੇ ਹੁਕਮ ਨੂੰ ਪਛਾਣੇਗਾ, ਉਹਨੂੰ ਹੁਕਮੀ ਪਰਮੇਸ਼ਰ ਹੁਕਮ ਮੰਨਣ ਵਾਲਾ ਜਾਣ ਕੇ ਪਛਾਣ ਕੇ ਪ੍ਰਵਾਨ ਨਹੀਂ ਕਰ ਲਏਗਾ, ਉਹਨੂੰ ਪਰਮੇਸ਼ਰ ਦੀ ਪਛਾਣ ਸਿਆਣ ਗਿਆਨ ਹੋ ਜਾਏਗੀ।
ਗੁਰ ਬਿਨ ਹੁਕਮ ਨਾ ਬੂਝੀਐ ਪਿਆਰੇ।
ਹੁਕਮ ਕੀ ਹੈ? ਸਤਿਗੁਰਾਂ ਤੋਂ ਬਗੈਰ ਹੁਕਮ ਬੁੱਝਿਆ ਨਹੀਂ ਜਾਂਦਾ ਹੈ ਭਾਈ, ਸਮਝਿਆ ਨਹੀਂ ਜਾਂਦਾ।
ਸਾਚੇ ਸਾਚਾ ਤਾਣ।
ਸੱਚੇ ਨਾਮ ਜਪਣ ਵਾਲੇ ਨੂੰ ਸੱਚਾ ਤਾਣ ਬਲ ਹੈ ਵਿਵੇਕ ਦਾ ਉਹਨਾਂ ਦੇ ਅੰਦਰ। ਸਾਚੇ ਸਾਚਾ ਤਾਣ ਸੱਚੇ ਅਕਾਲ ਪੁਰਖ ਦਾ ਸੱਚਾ ਬਲ ਹੈ। ਇਹ ਹੁਕਮ ਹੈ, ਉਹਦੀ ਰਜ਼ਾ ਵਿੱਚ ਰਹੋ। ਜਿਹਨੂੰ ਸੱਚੇ ਦਾ ਬਲ ਹੈ, ਉਹ ਸੱਚੇ ਪੁਰਖ ਹੋਣਗੇ, ਵਿਵੇਕ ਰੂਪੀ ਬਲ ਹੈ ਜਿਨ੍ਹਾਂ ਦੇ ਅੰਦਰ।
ਹੁਕਮੈ ਅੰਦਰ ਨਿੰਮਿਆ ਪਿਆਰੇ।
ਵਾਹਿਗੁਰੂ ਦੇ ਹੁਕਮ ਦੇ ਅੰਦਰ ਹੀ ਹੈ ਭਾਈ, ਮਾਤਾ ਦੇ ਗਰਭ ਵਿੱਚ ਰਕਤ ਬਿੰਦ ਦੀ ਇਕੱਤਰਤਾ ਰੂਪ ਹੋ ਕੇ ਨਿੰਮਿਆ ਸਥਿਤ ਹੋਇਆ ਹੈ।
ਹੁਕਮੈ ਉਦਰ ਮਝਾਰ।
ਹੁਕਮ ਦੁਆਰਾ ਉਦੋਂ ਮਾਤਾ ਦੇ ਗਰਭ ਦੇ ਵਿੱਚ ਜੇਰ ਦੇ ਮਝਾਰ ਜਾਲੇ ਵਿੱਚ ਪਿਆ ਸੀ। ਹੁਕਮ ਕਰਕੇ ਉਧਰ ਪੇਟ ਦੇ ਅੰਦਰ ਜੀਵ ਚੇਤਨ ਸੱਤਾ ਪਾਈ ਮਾਰਨ ਹੋਇਆ ਸਥਿਤ।
ਹੁਕਮੈ ਅੰਦਰ ਜੰਮਿਆ ਪਿਆਰੇ।
ਫਿਰ ਜਦੋਂ 9 ਮਹੀਨੇ ਹੋ ਗਏ, ਹੁਕਮ ਹੋਇਆ 10ਵੇਂ ਮਹੀਨੇ 'ਚ ਇਸ ਨੂੰ ਜਨਮ ਧਾਰਨਾ ਕੀਤਾ ਹੈ ਪਿਆਰੇ।
ਊਧੋ ਸਿਰ ਕੈ ਭਾਰ।
ਉਦੋਂ ਉਲਟਾ ਲਮਕਦਾ ਸੀ, ਸਿਰ ਥੱਲੇ ਹੁੰਦਾ ਤੇ ਪੈਰ ਤਹਾਂ ਨੂੰ ਹੁੰਦੇ ਐ। ਮੁਖ ਤਲੇ ਪਰ ਉਪਰੇ ਬਸੰਦੋ ਕੋਟੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਆ ਉਧਰੇ ਜਿਸਦੇ ਨਾਏ। ਇਹ ਉਹਦਾ ਉਲਟਾ ਲਮਕਦਾ ਸੀ ਸਿਰ ਦੇ ਭਾਰ, ਤੇ ਪਰਮੇਸ਼ਰ ਨੂੰ ਚੇਤੇ ਕਰ ਰਹੇ, ਵਾਹਿਗੁਰੂ ਮੈਨੂੰ ਰੱਖ, ਮੈਂ ਸਵਾਸ ਸਵਾਸ ਤੇਰਾ ਭਜਨ ਕਰਿਆ ਕਰੂੰ, ਧਰਮ ਦੀ ਕਿਰਤ ਕਰਕੇ 10ਵਾਂ ਹਿੱਸਾ ਤੇਰੇ ਨਾਮ ਦਿਆ ਕਰੂੰ, ਮੈਂ ਕੋਈ ਪਾਪ ਨਹੀਂ ਕਰੂੰਗਾ। ਇਹ ਉਲਟਾ ਸਿਰ ਦੇ ਭਾਰ ਪਰਨ ਕਰਦਾ ਸੀ, ਉਦੋਂ ਉਲਟਾ ਹੋ ਰਿਹਾ ਸੀ। ਹੁਣ ਭਾਈ ਤੂੰ ਉਲਟਾ ਹੋ ਰਿਹਾ, ਤੇਰੇ ਸਿਰ ਦੇ ਤੇ ਭਾਰ ਪੈ ਰਿਹਾ ਪਾਪਾਂ ਦਾ। ਮਹਾਰਾਜ ਦੇ ਨਾਲ ਜਿਹੜੇ ਕਰਾਰ ਕੀਤੇ ਪਰਨ ਕੀਤੇ ਉਹਨਾਂ ਤੋਂ ਉਲਟ ਹੋ ਰਿਹਾ ਹੈ। ਉਲਟਾ ਫੇਰ ਸਿਰ ਭਾਰ ਤੈਨੂੰ ਲਮਕਾਇਆ ਜਾਏਗਾ।
ਗੁਰਮੁਖ ਦਰਗਹਿ ਜਾਣੀਐ ਪਿਆਰੇ।
ਜਿਹੜੇ ਗੁਰਮੁਖ ਹੈ, ਗੁਰਾਂ ਦੁਆਰਾ ਉਪਦੇਸ਼ ਧਾਰਨ ਵਾਲੇ, ਉਹ ਦਰਗਾਹ 'ਚ ਸੱਚੇ ਜਾਣੇ ਜਾਂਦੇ ਇਹ ਪਿਆਰਿਆ।
ਚੱਲੈ ਕਾਰਜ ਸਾਰ।
ਜਿਹੜੇ ਆਪਣੇ ਮਨੁੱਖਾ ਜਨਮ ਦੇ ਕਾਰਜ ਨੂੰ ਸਾਰ ਕੇ, ਗਿਆਨ ਪ੍ਰਾਪਤ ਕਰਕੇ, ਮੁਕਤ ਰੂਪੀ ਪ੍ਰਾਪਤੀ ਕਰਕੇ ਇਹ ਕਾਰਜ ਨੂੰ ਸਾਰ ਕੇ ਚੱਲੇ ਹੈ।
ਹੁਕਮੈ ਅੰਦਰ ਆਇਆ ਪਿਆਰੇ।
ਪਰਮੇਸ਼ਰ ਦੇ ਹੁਕਮ ਦੇ ਅੰਦਰ ਹੀ ਜਨਮ ਧਾਰ ਕੇ ਸੰਸਾਰ ਵਿੱਚ ਆਇਆ ਇਹ ਪਿਆਰਿਆ,
ਹੁਕਮੇ ਜਾਦੋ ਜਾਏ।
ਤੇ ਹੁਕਮ ਵਿੱਚ ਹੀ ਜਾਣ ਵਾਲਾ ਇਹ ਜੀਵਨ ਅੰਤ ਨੂੰ ਜਾਂਦਾ ਰਹਿੰਦਾ। ਲੋਕ ਇਸ ਲੋਕ ਵਿੱਚੋਂ ਹੁਕਮ ਵਿੱਚ ਹੀ ਜਨਮ ਧਾਰ ਕੇ ਇਸ ਲੋਕ 'ਚ ਆਇਆ, ਹੁਕਮ ਵਿੱਚ ਹੀ ਜਾਣ ਵਾਲਾ ਇਹ ਰਾਹੀ ਮੁਸਾਫਰ ਦੀ ਨਿਆਈਂ ਹੈ, ਅੰਤ ਨੂੰ ਚਲਿਆ ਜਾਏਗਾ। ਹੁਕਮ ਹੈ ਜਾਂਦੋ ਜਾਏ, ਹੁਕਮ ਦੇ ਵਿੱਚ ਹੀ ਸਾਧ ਸੰਗਤ ਜਾਏ ਪੈਦਾ ਹੋਇਆ ਤੇ ਹੁਕਮ ਦੇ ਵਿੱਚ ਹੀ ਇਹ ਜਾਂਦੋ ਪਰਲੋਕ ਨੂੰ ਜਾਵੇਗਾ। ਪਰਲੋਕ ਰੂਪੀ ਜਾਏ ਨਾ ਜਗ੍ਹਾ 'ਚ ਹੁਕਮ ਵਿੱਚ ਹੀ ਜਾਣਾ ਕਰੇਗਾ। ਹੁਕਮ ਹੈ ਜਾਂਦੋ ਜਾਏ, ਜਿਹੜਾ ਗੁਰਾਂ ਦੇ ਹੁਕਮ ਵਿੱਚ ਚੱਲਦਾ ਹੈ ਉਹ ਸਾਧ ਸੰਗਤ ਜੀ ਜਾਏ ਸਰੂਪ ਰੂਪੀ ਜਗ੍ਹਾ ਜਾਂਦੋ ਚਲਿਆ ਜਾਂਦਾ ਹੈ ਅਤੇ ਉਹ ਅੱਗੇ ਨੂੰ ਜਾਂਦਾ ਰਹੇਗਾ ਸਰੂਪ ਰੂਪੀ ਜਗ੍ਹਾ, ਤੁਰਿਆ ਪਦ ਰੂਪੀ ਜਗ੍ਹਾ 'ਚ ਜੋ ਹੁਕਮ ਨੂੰ ਮੰਨੇਗਾ। ਬਾਕੀ ਜਿਸ ਪਰਮੇਸ਼ਰ ਦਾ ਸਾਰੀਆਂ ਜਗ੍ਹਾ 'ਚ ਹੁਕਮ ਹੈ, ਉਹਦੇ ਹੁਕਮ ਵਿੱਚ ਹੀ ਇਹ ਜਾਂਦਾ ਤੇ ਪੈਦਾ ਹੁੰਦਾ ਹੈ।
ਹੁਕਮੇ ਬੰਨ ਚਲਾਈਐ ਪਿਆਰੇ।
ਇਹ ਪਿਆਰਿਆ ਔਗਣ ਕੀਤੇ ਕਰਕੇ ਵਾਹਿਗੁਰੂ ਦੇ ਹੁਕਮ ਵਿੱਚ ਜਮਦੂਤ ਇਹਨੂੰ ਬੰਨ੍ਹ ਕੇ ਔਗਣਾਂ ਵਾਲਾ ਜਾਣ ਕੇ ਪਰਲੋਕ ਨੂੰ ਚਲਾ ਲੈਂਦੇ ਆ, ਜੂਨਾਂ ਹੀ ਤੋਰ ਲੈਂਦੇ ਆ।
ਮਨ ਮੁਖ ਲਹੈ ਸਜਾਏ।
ਜਿਹੜੇ ਮਨਮੁਖ ਲੋਕ ਹੈ ਪਰਲੋਕ 'ਚ ਜਾ ਕੇ ਦੰਡ ਲੈਂਦੇ ਆ, ਸਜ਼ਾ ਮਿਲਦੀਆਂ ਉਹਨਾਂ ਨੂੰ। ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ, ਤਿੱਥੇ ਮਾਤ ਪਿਤਾ ਕਲੱਤਰ ਕੋਈ ਬੇਲੀ ਨਹੀਂ, ਕੋਈ ਵੀ ਸਹਾਇਕ ਨਹੀਂ ਹੁੰਦਾ ਹੈ।
ਹੁਕਮੇ ਸ਼ਬਦ ਪਛਾਣੀਐ ਪਿਆਰੇ।
ਇਹ ਵਾਹਿਗੁਰੂ ਦੇ ਹੁਕਮ ਨੂੰ ਮੰਨ ਕੇ ਗੁਰਾਂ ਦੇ ਸ਼ਬਦ ਨੂੰ, ਉਪਦੇਸ਼ ਨੂੰ ਪਛਾਣਨਾ ਕਰੀਏ ਹੇ ਪਿਆਰੇ।
ਦਰਗਹਿ ਪੈਦਾ ਜਾਏ।
ਫਿਰ ਵਾਹਿਗੁਰੂ ਦਰਗਾਹ ਸੱਚਖੰਡ 'ਚ ਜਸ ਰੂਪੀ ਪੁਸ਼ਾਕ ਕਰਕੇ ਭਗਤੀ ਨੂੰ ਸਿਰੋਂ ਪਾਉ ਕਰਕੇ ਪੈਦਾ ਵਡਿਆਇਆ ਜਾਏਗਾ, ਪਹਿਨਾਇਆ ਜਾਵੇਗਾ।
ਹੁਕਮੇ ਗਣਤ ਗਣਾਈਐ ਪਿਆਰੇ।
ਹੁਕਮ ਵਿੱਚ ਹੀ ਭਾਈ ਕਰਮਾਂ ਧਰਮਾਂ ਦੀ ਗਿਣਤੀ, ਮੈਂ ਇੰਨੇ ਛਿਲੇ ਕੱਢੇ ਐ, ਮੈਂ ਇੰਨੀ ਉਪਾਸਨਾ ਕੀਤੀ ਐ, ਇੰਨੇ ਦੇਵਤਿਆਂ ਨੂੰ ਮਨਾਇਆ, ਇਉਂ ਗਿਣਤੀਆਂ ਗਿਣਾਉਂਦੇ ਰਹਿੰਦੇ, ਮੈਂ ਇੰਨੇ ਸਾਧਨ ਕੀਤੇ ਐ, ਇਉਂ ਜਤਾਉਂਦੇ ਰਹਿੰਦੇ ਹੈਗੇ ਹੰਕਾਰ 'ਚ।
ਹੁਕਮੇ ਹਉਮੈ ਦੋਏ।
ਉਹ ਫਿਰ ਸਾਧ ਸੰਗਤ ਜੀ ਹੁਕਮਾਂ ਦੇ ਕਰਕੇ ਹਉਮੈ ਉਹਨਾਂ ਦੇ ਅੰਦਰ ਚਿੰਬੜੀ ਰਹਿੰਦੀ ਹੈ ਤੇ ਦੋ ਜੁਦਾਈ ਹੈ ਉਹਨਾਂ ਦੇ ਜੀਵ ਇਸ ਦੇ ਭੇਦ ਗਿਆਨ ਹੈ। ਇਹ ਹਉਮੈ ਕਰਕੇ ਦੋ ਜੰਮਣ ਤੇ ਮਰਨ ਚਿੰਬੜੇ ਰਹਿੰਦੇ ਹੈ। ਹਉਮੈ ਕਰਕੇ ਰਾਗ ਤੇ ਦੁਆਖ, ਮਿੱਤਰ ਤੇ ਸੱਤਰ, ਸੁੱਖ ਤੇ ਦੁੱਖ, ਪਾਪ ਤੇ ਪੁੰਨ, ਇਹ ਚਿੰਬੜੀ ਰਹਿੰਦੇ ਹੈ ਦ્વੈਤ ਰੂਪ।
ਹੁਕਮੇ ਭਵੈ ਭਵਾਈਐ ਪਿਆਰੇ।
ਫਿਰ ਭਾਈ ਹੁਕਮ ਦੇ ਵਿੱਚ ਹੀ ਇਹ ਜੀਵ ਜਿਹੜਾ ਮਾਇਆ ਦੇ ਮੋਹ 'ਚ ਲੱਗਾ ਹੋਇਆ ਕਰਕੇ ਇਸ ਨੂੰ ਭੌਂਦਾ ਆਇਆ ਹੈ 84 ਲੱਖ ਜੂਨ 'ਚ, ਅੱਗੇ ਵਾਸਤੇ ਵੀ ਜੂਨਾਂ 'ਚ ਭੁਆਇਆ ਜਾਂਦਾ ਹੈ।
ਅਵਗਣ ਮੁੱਠੀ ਰੋਏ।
ਇਹ ਮਹਾਰਾਜ ਔਗਣਾ ਕਰਕੇ ਕੀ ਕਾਰਨ ਕਹਿੰਦੇ ਮਹਾਰਾਜ ਕਹਿੰਦੇ ਔਗਣਾ ਕਰਕੇ ਮੁੱਠੀ ਲੁੱਟੀ ਗਈ ਹੈ ਇਸਤਰੀ, ਉਹ ਜਿਹੜੀ ਕਦੇ ਪੇਕੀ ਨਹੀਂ ਉਹਨੂੰ ਠਹਿਰਨਾ, ਨਾ ਸਹੁਰੀ ਘਰ ਕਿਤੇ ਆਦਰ ਪਾਉਂਦੀ ਹੈ। ਐਵੇਂ ਲੋਕ ਪਰਲੋਕ ਚ ਆਦਰ ਨਹੀਂ ਪਾਉਂਦੇ। ਔਗਣਾ ਕਰਕੇ ਜੇ ਲੁੱਠੀ ਗਈ ਹੈ, ਮੁੱਠੀ ਲੁੱਟੀ ਹੈ ਔਗਣਾ ਕਾਮ ਆਦਿਕਾਂ ਨੇ, ਉਹ ਰੋਂਦੀ ਰਹਿੰਦੀ ਹੈ ਰੂਹ, ਇਹੀ ਜਿਹੀ ਹਾਲਤ ਹੈ ਉਹਨਾਂ ਦੀ।
ਹੁਕਮ ਸੰਜਾਪੈ ਸਾਹ ਕਾ ਪਿਆਰੇ।
ਭਾਈ ਸ਼ਾਹ ਅਕਾਲ ਪੁਰਖ ਦਾ ਜਿਹੜਾ ਹੁਕਮ ਹੈ ਗੁਰੂ ਪਾਤਸ਼ਾਹ ਦੇ ਨਾਲ ਹੈ, ਉਸ ਨੂੰ ਸਿਆਣਨਾ ਕਰੇ। ਇੱਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਓ।
ਸੱਚ ਮਿਲੈ ਵਡਿਆਈ ਹੋਏ।
ਉਹਨਾਂ ਨੂੰ ਸੱਚੇ ਗੁਰਾਂ ਤੋਂ ਸਤਨਾਮ ਮਿਲਦਾ ਹੈ। ਸਤਨਾਮ ਨਾਲ ਜਿਹੜੇ ਮਿਲਦੇ ਉਹਨਾਂ ਨੂੰ ਸੱਚੇ ਦਾ ਸਰਵਣ, ਮੰਨਣ, ਨਿਧਿਆਸਨ, ਤਤੋਂ ਦਾ ਸੋਧਨ, ਸਰੂਪ ਦੀ ਸੁਖਿਆਤਾ ਰੂਪੀ ਸੱਚ ਸਰੂਪ ਮਿਲ ਜਾਂਦਾ ਹੈ। ਫਿਰ ਬ੍ਰਹਮ ਗਿਆਨੀ ਆਪ ਪਰਮੇਸ਼ਰ ਨੂੰ ਵਡਿਆਈ ਪ੍ਰਾਪਤ ਹੁੰਦੀ ਹੈ।
ਆਖਣ ਔਖਾ ਆਖੀਐ ਪਿਆਰੇ।
ਅਕੇ ਜੀ ਨਾਮ ਦਾ ਆਖਣਾ ਕੀ ਔਖਾ, ਐਵੇਂ ਆਖਦੇ ਰਹਾਂਗੇ। ਮਹਾਰਾਜ ਕਹਿੰਦੇ ਵੀ ਪਰਮੇਸ਼ਰ ਦਾ ਨਾਮ ਆਖਣਾ ਬਹੁਤ ਔਖਾ ਹੈ। ਜੇ ਆਖਣਾ ਕਰੀਏ ਤਾਂ ਪਤਾ ਲੱਗਦਾ ਹੈ। ਆਖਣਾ ਔਖਾ ਸਾਚਾ ਨਾਮ, ਸੱਚਾ ਨਾਮ ਦਾ ਕਹਿਣਾ ਬੜਾ ਕਹਿਣਾ। ਹੋਰ ਸਾਰੀਆਂ ਗੱਲਾਂ ਆਦਮੀ ਔਖੇ ਤੋਂ ਔਖੀਆਂ ਕਰ ਲੈਂਦਾ ਹੈ, ਪਰ ਮਹਾਰਾਜ ਦਾ ਨਾਮ ਨਹੀਂ ਹਰ ਵਕਤ ਕਿਹਾ ਜਾਂਦਾ। ਇਹ ਬਹੁਤ ਕਠਿਨ ਹੈ ਆਖਣਾ।
ਕਿਉ ਸੁਣੀਐ ਸਚ ਨਾਉ।
ਤੇ ਜਦੋਂ ਆਖਣਾ ਆਖੇ ਜੀ ਸੁਣ ਲਵੇ, ਫੇਰ ਕਹਿੰਦੇ ਸੁਣੀਏ ਵੀ ਕਿਵੇਂ, ਸੱਚਾ ਨਾਮ ਸੁਣਿਆ ਵੀ ਨਹੀਂ ਜਾਂਦਾ। ਮਨ ਫੁਰਨਿਆਂ 'ਚ ਰੁੜਿਆ ਰਹਿੰਦਾ, ਕਦੇ ਕਿਸੇ ਸੰਕਲਪ 'ਚ ਰੁੜਿਆ ਰਹਿੰਦਾ, ਕਦੇ ਕਿਸੇ ਸੁਭਾਅ 'ਚ ਰੁੜਿਆ ਰਹਿੰਦਾ। ਇਉਂ ਪਰਮੇਸ਼ਰ ਦਾ ਆਖਣਾ ਵੀ ਅਖਿਆਣਾ ਦੁਆਰਾ ਕਠਿਨ ਹੈ, ਉਹਦੇ ਸਰੂਪ ਲੱਖਣਾਂ ਦਾ। ਤੇ ਕਿਉਂ ਸਰਵਣ ਵੀ ਨਹੀਂ ਕੀਤਾ ਜਾਂਦਾ। ਪਾਰਵਤੀ ਅਮਰ ਕਥਾ ਸ਼ਿਵ ਜੀ ਸੁਣਾਉਣ ਲੱਗਾ, 3 ਵਾਰੀ ਸੌਂ ਗਈ। ਇੱਕ ਵਾਰੀ ਤਾਂ ਮਾਛੋਂ ਸੁਣੀ, ਉਹ ਮਛਿੰਦਰਨਾਥ ਬਣਿਆ। ਅਤੇ ਇੱਕ ਵਾਰੀ ਫੇਰ ਸਵੇਤ ਦੀਪ ਜਾ ਕੇ ਸੁਣਾਉਣ ਲੱਗਾ, ਉੱਥੇ ਵੀ ਪਾਰਵਤੀ ਨੂੰ ਨੀਂਦ ਆ ਗਈ। ਫੇਰ ਅਮਰਨਾਥ ਚ ਆ ਕੇ ਸੁਣਾਈ, ਉੱਥੇ ਤੋਤੇ ਦਾ ਅੰਡਾ ਸੁੱਕਿਆ ਸੀ, ਉਹ ਸੁਣ ਕੇ ਹਰਾ ਹੋ ਕੇ ਸੁਖਦੇਵ ਬਣਿਆ ਸੀ। ਇਸ ਪ੍ਰਕਾਰ ਸੁਣਨਾ ਵੀ ਮਹਾਰਾਜ ਸੱਚਾ ਨਾਮ ਕਿਵੇਂ ਸੁਣਿਓਗੇ? ਸੁਣਨਾ ਬੜਾ ਕਠਿਨ ਹੈ ਪਰਮੇਸ਼ਰ ਦੇ ਨਾਮ ਦਾ।
ਜਿਨੀ ਸੋ ਸਾਲਾਹਿਆ ਪਿਆਰੇ।
ਹੇ ਭਾਈ, ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਸਿਫਤ ਨੂੰ ਕੀਤਾ ਹੈ, ਅੰਤਰਯਾਮੀ ਨੂੰ ਅਰਾਧਿਆ ਹੈ ਪਿਆਰੇ, ਉਹ ਧੰਨ ਪੁਰਖ ਹੈ।
ਹਉ ਤਿਨ ਬਲਿਹਾਰੈ ਜਾਉ।
ਆਖਣਾ ਵੀ ਉਹਦਾ ਔਖਾ ਹੈ, ਸੁਣਨਾ ਵੀ ਔਖਾ ਹੈ। ਸਭ ਦਾ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦਾ ਨਹੀਂ, ਇੱਕ ਕੰਨ ਸੁਣਦਾ ਦੂਏ ਕੰਨ ਨਿਕਲ ਜਾਂਦਾ ਹੈ। ਅਤੇ ਆਖਣਾ ਵੀ ਔਖਾ, ਹੋਰਨਾਂ ਗੱਲਾਂ 'ਚ ਪਰਤ ਜਾਂਦਾ। ਮਹਾਰਾਜ Simran ਨਹੀਂ ਹਰ ਵਕਤ ਆਖ ਸਕਦਾ। ਜਿਵੇਂ ਦਸਵੇਂ ਪਾਤਸ਼ਾਹ ਜੀ ਨੇ ਪੰਡਤਾਂ ਨੂੰ ਕਾਂਸੀ ਦੇ ਨੂੰ ਕਿਹਾ ਸੀ, ਤੁਸੀਂ 8 ਘੰਟੇ ਵਾਹਿਗੁਰੂ ਮੰਤਰ ਦਾ Simran ਕਰੋ, ਤੁਹਾਨੂੰ ਨਾਲੇ ਖੰਡ ਘਿਓ ਖਾਣ ਨੂੰ, ਨਾਲੇ ਚੰਗੇ ਬਸਤਰ ਦਿਆਂਗੇ। ਉਹ ਜਦੋਂ ਮਹਾਰਾਜ ਸਾਹਿਬ ਜੀ ਨੇ ਇੱਧਰ ਉੱਧਰ ਹੋਏ ਤੇ ਉਸ ਵੇਲੇ ਗੱਲਾਂ ਕਰਨ ਲੱਗ ਗਏ। ਭਾਈ ਆਲਮ ਸਿੰਘ ਨੂੰ ਪਹਿਰੇ ਤੇ ਲਾਤਾ, ਗੱਲਾਂ ਨਾ ਕਰਨ ਦਿਓ। 8 ਘੰਟਿਆਂ ਤੋਂ ਬਾਅਦ ਖੰਡ ਘਿਓ ਖਾਣ ਨੂੰ ਦਿੱਤਾ, ਰੇਸ਼ਮੀ ਬਸਤਰ ਦਿੱਤੇ, 5-5 ਮੋਹਰਾਂ ਦਿੱਤੀਆਂ। ਕਹਿਣ ਲੱਗੇ, ਮਹਾਰਾਜ ਅਸੀਂ ਨਹੀਂ ਇਹ ਕਰ ਸਕਦੇ, ਇਹਦਾ ਗਿੱਲਾ ਪੀਣਾ ਇਹ ਨਹੀਂ ਪੀਹਾ ਜਾਂਦਾ ਸਾਥੋਂ। ਅਸੀਂ ਤਾਂ ਮਹਾਰਾਜ ਪੱਤਰੀ ਹਮਾਰੀ ਬੜੀ ਸ਼ਿਕਾਰ ਨੂੰ ਮਾਰ ਲਿਆਵੇ ਛੇਤੀ, ਰਾਹੂ ਕੇ ਜੋ ਬੈਲ ਹਮਾਰੇ ਸਾਰ ਸਤੀ ਖੇਤੀ, ਇਸੇ ਨਾਲ ਹੀ ਗੁਜ਼ਾਰਾ ਕਰ ਲਿਆ ਕਰਾਂਗੇ। ਇਹ ਨਹੀਂ ਮਹਾਰਾਜ ਸਾਥੋਂ ਆਖਿਆ ਜਾਂਦਾ। ਇਸ ਪ੍ਰਕਾਰ ਆਖਣਾ ਬਹੁਤ ਔਖਾ ਹੈ ਪਿਆਰੇ, ਤੇ ਸੁਣਿਆ ਵੀ ਨਹੀਂ ਜਾਂਦਾ, ਜਿਵੇਂ ਪਾਰਵਤੀ ਸੌਂ ਗਈ ਸੀ। ਸੋ ਇਸ ਪ੍ਰਕਾਰ ਪਰਮੇਸ਼ਰ ਨਾਮ ਸੁਣੀਏ ਵੀ ਕਿਸ ਪ੍ਰਕਾਰ।
ਜਿਨੀ ਸੋ ਸਾਲਾਹਿਆ ਪਿਆਰੇ,
ਇਹ ਭਾਈ ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਸਿਫਤ ਨੂੰ ਕੀਤਾ ਹੈ, ਅਸੀਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਹਉ ਤਿਨ ਬਲਿਹਾਰੈ ਜਾਉ। ਨਾਉ ਮਿਲੈ ਸੰਤੋਖੀਆਂ ਪਿਆਰੇ,
ਇਹ ਭਾਈ ਸੰਤੋਖੀਆਂ ਉੱਤੇ ਬਿੰਦੇ ਵੀ ਹੈ ਸਾਰੀਆਂ ਪੋਥੀਆਂ 'ਚ ਹੈਗੇ ਸੰਤੋਖੀਆ, ਕੋਈ ਸੰਤੋਖੀਆਂ ਹੈ। ਸਭ ਸੰਤੋਖ ਵਾਲੇ ਮਹਾਤਮਾ ਹੈ, ਉਹਨਾਂ ਨੂੰ ਮਹਾਰਾਜ ਦਾ ਨਾਮ ਮਿਲਦਾ ਹੈ ਪਿਆਰੇ। ਨਾਮ ਦੇ ਮਿਲਣੇ ਕਰਕੇ ਸੰਤੁਸ਼ਟ ਬਿਰਤੀਆਂ ਹੋ ਗਈਆਂ ਉਹਨਾਂ ਦੀਆਂ।
ਨਜ਼ਰੀ ਮੇਲ ਮਿਲਾਉ।
ਨਜ਼ਰੀ ਜੋ ਪਰਮੇਸ਼ਰ ਹੈ ਕਿਰਪਾ ਦ੍ਰਿਸ਼ਟੀ ਕਰਨ ਵਾਲਾ, ਨਜ਼ਰੀ ਜੋ ਸਤਿਗੁਰੂ ਗਿਆਨੀ ਹੈ, ਉਸ ਪਰਮੇਸ਼ਰ ਦੇ ਮੇਲ 'ਚ ਮਿਲਾ ਦਿੰਦੇ ਹਨ।
ਕਾਇਆ ਕਾਗਦ ਜੇ ਥੀਐ ਪਿਆਰੇ,
ਇਹ ਭਾਈ ਕਾਇਆ ਜਿਹੜੀ ਬੁੱਧ ਹੈ, ਜੇ ਇੱਕ ਕਾਗਜ਼ ਬਣ ਜਾਵੇ,
ਮਨ ਮਸਵਾਣੀ ਧਾਰ।
ਕਾਇਆ ਦੇ ਹੀ ਕਾਗਜ਼ ਬਣ ਜਾਵੇ ਅਤੇ ਮਨ ਮਸਵਾਣੀ, ਮਨ ਜਿਹੜਾ ਮਸਵਾਣੀ ਸ਼ਾਹੀ ਵਾਲੀ ਦੁਆਤ ਬਣ ਜਾਵੇ ਤੇ ਸਰਦਾ ਰੂਪੀ ਦੁਆਤ ਦੇ ਵਿੱਚ ਸਰਦਾ ਰੂਪੀ ਸ਼ਾਹੀ ਪਾਈ ਗਈ ਹੋਵੇ, ਜਾਂ ਸਾਧ ਸੰਗਤ ਜੀ ਕਰਨਾ ਆਦਿਕ ਜਿਹੜੇ ਗੁਣ ਹੈ ਇਹ ਸ਼ਾਹੀ ਪੈ ਜੇ, ਮਨ ਸ਼ਾਹੀ ਵਾਲੀ ਦੁਆਤ ਬਣ ਕੇ ਧਾਰਨ ਕਰ ਲਈਏ।
ਲਲਤਾ ਲੇਖਣ ਸੱਚ ਕੀ ਪਿਆਰੇ,
ਅਤੇ ਲਲਤਾ ਜਿਹੜੀ ਸੁੰਦਰ ਜ਼ੁਬਾਨ ਹੈ ਪਰਮੇਸ਼ਰ ਦਾ ਜਸ ਗਾਉਣ ਵਾਲੀ, ਇਹ ਸੱਚੇ ਦੀ ਲੇਖਣ ਕਲਮ ਬਣ ਜਾਵੇ ਜ਼ੁਬਾਨ, ਸੱਚ ਦੇ ਕਥਨ ਕਰਨ ਵਾਲੀ ਜ਼ੁਬਾਨ ਬਣ ਜਾਵੇ। ਹੇ ਪਿਆਰੇ,
ਹਰ ਗੁਣ ਲਿਖੋ ਵਿਚਾਰ।
ਇਉਂ ਹਰੀ ਦੇ ਗੁਣਾਂ ਨੂੰ ਲਿਖੋ ਵਿਚਾਰ ਕੇ ਰੀਰੇ ਰੂਪੀ ਕਾਗਜ਼ ਦੇ ਉੱਤੇ, ਬੁੱਧ ਰੂਪੀ ਕਾਗਜ਼ ਦੇ ਉੱਤੇ, ਦੇਹ ਰੂਪੀ ਕਾਗਜ਼ ਦੇ ਉੱਤੇ, ਤੇ ਮਨ ਨੂੰ ਦੁਆਤ ਬਣਾ ਕੇ ਸਰਦਾ ਰੂਪੀ ਵਿੱਚ ਸ਼ਾਹੀ ਪਾ ਕੇ ਹਰੀ ਦੇ ਜ਼ੁਬਾਨ ਦੇ ਨਾਲ ਜਿਹੜਾ ਉਚਾਰਨ ਕਰਨਾ, ਲੇਖਣ ਬਣਾ ਕੇ ਸੱਚ ਦੀ ਲਿਖਣ ਵਾਲੀ ਬਣਾ ਕੇ ਹਰੀ ਦੇ ਗੁਣਾਂ ਨੂੰ ਜਿਹੜਾ ਵਿਚਾਰ ਕਰਨੀ ਹੈ, ਇਹ ਲਿਖਣਾ ਕਰੋ ਹੇ ਪਿਆਰੋ ਹਿਰਦੇ 'ਚ।
ਧੰਨ ਲੇਖਾਰੀ ਨਾਨਕਾ ਪਿਆਰੇ,
ਧੰਨ ਉਹ ਲਿਖਾਰੀ ਹੈ ਜਿਨ੍ਹਾਂ ਨੇ ਜ਼ਬਾਨ ਰੂਪੀ ਕਲਮ ਦੇ ਨਾਲ ਆਪਣੀ ਬੁੱਧ ਰੂਪੀ ਕਾਗਜ਼ ਕਲਮ ਦੇ ਕਾਗਜ਼ ਦੇ ਉੱਤੇ ਮਨ ਨੂੰ ਸ਼ਾਹੀ ਦੁਆਤ ਬਣਾ ਕੇ ਸਰਦਾ ਰੂਪੀ ਸ਼ਾਹੀ ਨਾਲ ਅੱਖਰ ਪਾ ਕੇ ਹਰੀ ਦੇ ਗੁਣਾਂ ਦੇ ਲਿਖਣ ਦੀ ਵਿਚਾਰ ਕੀਤੀ ਹੈ।
ਸਾਚ ਲਿਖੈ ਉਰ ਧਾਰ।
ਸੱਚੇ ਨਾਮ ਨੂੰ ਲਿਖਿਆ ਸਰਵਣ ਕਰੇ ਤੇ ਫਿਰ ਮੰਨਣ ਕਰੇ, ਦਿਲ 'ਚ ਵਸਾ ਲਵੇ। ਜਿਹੜਾ ਸੱਚੇ ਨੂੰ ਇਹ ਲਿਖੇ ਕਿ ਦਿਲ 'ਚ ਵਸਾ ਲਵੇ, ਕਦੇ ਤਿਆਗੇ ਨਾ, ਉਹ ਧੰਨ ਪੁਰਖ ਹੈ ਸੰਸਾਰ ਵਿੱਚ।